बोलो ब्रिज के रसिया की जय, ਵਰਿੰਦਾਵਨ ਧਾਮ ਕੀ ਜੈ। ਜੋ ਸਾਨੂੰ ਅੱਜ ਆਨੰਦ ਆਇਆ ਨਾ, ਅਸੀਂ ਹਮੇਸ਼ਾ ਵੈਸੇ ਅੱਗੇ ਕਰਦੇ ਹਾਂ, ਪਰ ਜਦੋਂ ਹੁਣ ਅੱਜ ਫਰੀਦਕੋਟ ਤੋਂ ਜੋ ਆਏ ਆ, ਉਹਨਾਂ ਨੇ ਲਾਇਆ ਹੈ, ਇੰਨਾ ਵਧੀਆ ਪ੍ਰੋਗਰਾਮ ਕੀਤਾ ਉਹਨਾਂ ਨੇ ਵੀ ਸਾਕਸ਼ਾਤ ਐਂ ਲੱਗ ਰਿਹਾ ਸੀ ਵੀ ਵਰਿੰਦਾਵਨ ਹੀ ਬਣ ਗਿਆ ਤੇ ਸ਼੍ਰੀ ਜੀ ਤੇ ਰਾਧਾ ਰਾਣੀ ਦਾ ਵਾਸ ਹੋ ਗਿਆ ਕੀਰਤਨ ਦੇ ਵਿੱਚ, ਸੰਮੇਲਨ ਦੇ ਵਿੱਚ। ਸੰਕੀਰਤਨ ਅਤੀ ਹੀ ਐ ਸੀਗਾ ਵੀ ਸਾਕਸ਼ਾਤ ਵਰਿੰਦਾਵਨ ਸੀਗਾ, ਸਾਕਸ਼ਾਤ ਬਰਸਾਨਾ ਸੀਗਾ ਤੇ ਐਂ ਲੱਗਦਾ ਸੀ ਵੀ ਜਿਵੇਂ ਸੰਤਾਂ ਦੇ ਨਾ ਚਰਨ ਪੈ ਗਏ ਹੁੰਦੇ ਆ। ਤੇ ਸ਼੍ਰੀ ਜੀ ਤੇ ਅਸੀਂ ਉਹ ਇੱਕ ਭਜਨ ਛੋਟਾ ਜਿਹਾ ਬਣਿਆ ਕਿ ਮਹਿਸੂਸ ਹੋ ਰਹਾ ਹੈ ਰਾਧੇ ਯਹੀ ਕਹੀਂ ਹੈ, ਕਿ ਮਹਿਸੂਸ ਹੋ ਰਹਾ ਹੈ ਕਿ ਗੋਵਿੰਦ ਯਹੀ ਕਹੀਂ ਹੈ।
ਜੈ ਜੈ
ਸ਼੍ਰੀ ਰਾਧੇ। ਫੁੱਲਾਂ ਦਾ ਲੋਕੀ ਕੈਮੀਕਲ ਨਾਲ ਤਾਂ ਖੇਲਦੇ ਹੀ ਹੈ, ਪਰ ਜੋ ਫੁੱਲਾਂ ਦੇ ਵਿੱਚ ਰਸ ਹੈ ਨਾ, ਉਹ ਫੁੱਲਾਂ ਦਾ ਹੀ ਹੈ। ਠੀਕ ਹੈ, ਰੰਗਾਂ ਦਾ ਵੀ ਇੱਕ ਆਪਦਾ ਇੱਕ ਅਲੱਗ ਹੈਗਾ, ਪਰ ਜੋ ਫੁੱਲਾਂ ਦੀ ਸੁਗੰਧ ਹੈ, ਜੋ ਅਰਕ ਆਂਦੀ, ਜੋ ਕਹਿੰਦੇ ਇੱਤਰ ਸੇਵਾ ਆਂਦੀ ਹੈ ਨਾ, ਉਹ ਫੁੱਲਾਂ ਨਾਲ ਹੀ ਆਂਦੀ ਹੈ, ਹਨਾ? ਵੀ ਜੋ ਠਾਕੁਰ ਜੀ ਇੱਤਰ ਸੇਵਾ ਜਿਵੇਂ ਉੱਥੇ ਚੱਲਦੀ ਹੈ ਵਰਿੰਦਾਵਨ ਬਰਸਾਨੇ ਦੇ ਵਿੱਚ, ਆਪਾਂ ਜਾਂਦੇ ਉੱਥੇ ਪਤਾ ਲੱਗਦਾ ਨਾ ਵੀ ਬਰਸਾਨਾ ਪੂਰਾ ਇੱਤਰ ਨਾਲ ਮਹਿਕਿਆ ਪਿਆ, ਵਰਿੰਦਾਵਨ ਇੱਤਰ ਨਾਲ ਮਹਿਕਿਆ ਪਿਆ। ਅੱਜ ਵਾਕਈ ਵਰਿੰਦਾਵਨ ਹੈ, ਮਹਿਕ ਹੈ ਸਾਰਾ ਇੱਥੇ, ਮਹਿਕ ਹੀ ਮਹਿਕ ਹੈ ਇੱਤਰ ਦੀ। ਤਾਂ
ਕਹਿੰਦੇ ਬ੍ਰਿਜ ਕੇ ਰਸ ਕੋ ਜੋ ਚਖੇ वो चखे ना दूसरो स्वाद, एक बार जो राधे कहे फिर रहे ना कुछ फिर याद। ਅੱਜ ਤਾਂ ਉਹਦਾ ਰਾਧੇ ਰਾਧੇ, ਉਰੇ ਤਾਂ ਹੋਲੀ ਕੇ ਰੰਗ ਕੇ ਅੱਜ ਬ੍ਰਿਜਵਾਸੀ, ਅੱਜ ਬਰਨਾਲੇ ਵਾਸੀ ਨਹੀਂ, ਜਾਂ ਬ੍ਰਿਜਵਾਸੀ ਬਣੇ ਹੋਏ ਹੈ।
ਜੈ ਜੈ
ਸ਼੍ਰੀ ਰਾਧੇ। ਇਹ ਬਰਨਾਲਾ ਨਹੀਂ ਬਰਸਾਨਾ ਹੈ।
ਦੇਖੋ, ਅੱਜ ਤਾਂ ਬਰਨਾਲਾ ਸਾਡਾ ਵਰਿੰਦਾਵਨ ਹੀ ਬਣਿਆ ਹੋਇਆ, ਕਿਉਂਕਿ ਸਾਕਸ਼ਾਤ ਠਾਕੁਰ ਜੀ ਔਰ ਰਾਧਾ ਰਾਣੀ ਸਾਕਸ਼ਾਤ ਬੈਠੇ ਆ। ਤਾਂ ਫਿਰ ਤਿਉਹਾਰ ਤਾਂ ਉਹਨਾਂ ਦਾ, ਦੇਖੋ ਇਹ ਫੇਵਰਟ ਤਿਉਹਾਰ ਹੈ, ਤਾਂ ਫਿਰ ਸਾਡੇ ਲਈ ਵੀ ਇਹ ਖਾਸ ਹੈ। ਔਰ ਸਾਨੂੰ ਇੰਨਾ ਆਨੰਦ ਆਇਆ ਫੁੱਲਾਂ ਦੀ ਹੋਲੀ ਖੇਲ ਕੇ, ਬਸ ਉਹ ਦਿਲ ਤੋਂ ਨਹੀਂ ਕਿਹਾ ਜਾ ਸਕਦਾ ਕੁਝ, ਅਸੀਂ ਮੂੰਹ ਤੋਂ ਜ਼ਬਾਨ ਨਾਲ ਨਹੀਂ ਕੁਝ ਕਹਿ ਸਕਦੇ।
ਸਾਡਾ ਦਿਲ ਸ਼ਬਦ ਹੈ ਨਹੀਂ ਗੇ,
ਸ਼ਬਦ ਨਹੀਂ ਹੈਗੇ, ਸਾਡਾ ਦਿਲ ਅੱਜ ਗਦਗਦ ਹੋ ਗਿਆ।
ਪਹਿਲੀ ਗੱਲ ਤਾਂ ਬੜੇ ਕਰਮਾਂ ਵਾਲੇ ਲੋਕ ਹੁੰਦੇ ਜਿਨ੍ਹਾਂ ਨੂੰ ਅੱਜ ਕੱਲ੍ਹ ਕੀਰਤਨ ਸੁਣਨ ਨੂੰ ਮਿਲਦਾ ਇਸ ਤਰ੍ਹਾਂ। ਇੱਥੇ ਆਪਣਾ ਠਾਕੁਰ ਜੀ ਦਾ ਕੀਰਤਨ ਸੁਣਨ ਨੂੰ ਮਿਲਿਆ। ਅਸੀਂ ਹੋਲੀ ਉਵੇਂ ਮਨਾਈ ਜਿਵੇਂ ਵਰਿੰਦਾਵਨ ਮਨਾਈ ਜਾਂਦੀ ਹੈ। ਆਪਾਂ ਵਰਿੰਦਾਵਨ ਦੀ ਰੀਸ ਤਾਂ ਨਹੀਂ ਕਰ ਸਕਦੇ, ਉੱਥੇ ਤਾਂ ਕਹਿੰਦੇ ਫੁੱਲਾਂ ਦੇ ਜਿਹੜੇ ਰੰਗ ਕੱਢੇ ਜਾਂਦੇ ਬਕਾਇਦਾ, ਕੇਸਰ ਰੰਗ, ਬੜੇ ਹੋਰ ਅਬੀਰ ਗੁਲਾਲ, ਗੁਲਾਲ ਦੇ ਫੁੱਲਾਂ ਦਾ ਰੰਗ ਕੱਢਿਆ ਜਾਂਦਾ। ਠੀਕ ਹੈ, ਆਪਾਂ ਇੱਥੇ ਫੁੱਲਾਂ ਦੀ ਰੋ ਹੋਲੀ ਖੇਡਦੇ ਆ, ਰੰਗਾਂ ਦੇ ਵਿੱਚ ਤਾਂ ਠੀਕ ਹੈ ਹੋ ਜਾਂਦਾ ਸਾਰਾ, ਪਰ ਜੋ ਫੁੱਲਾਂ ਦੀ ਨਾਲ ਹੋਲੀ ਖੇਡਣ ਦਾ ਹੈਗਾ ਜੋ ਆਨੰਦ, ਉਹ ਫੁੱਲਾਂ ਨਾਲ ਹੀ ਖੇਡਣ ਦਾ ਆਨੰਦ ਹੈ। ਸਾਰਿਆਂ ਨੇ ਨੱਚ ਟੱਪ ਕੇ ਬਹੁਤ ਵਧੀਆ ਤਰੀਕੇ ਨਾਲ ਹੋਲੀ ਦਾ ਸਾਨੂੰ ਸੰਕੀਰਤਨ ਦਾ ਬੜਾ ਆਨੰਦ ਲਿੱਤਾ ਸੀ।
ਹਰ ਵਾਰ ਹੋਲੀ ਮਨਾਉਂਦੇ ਹਾਂ, ਜਿਹੜਾ ਆਨੰਦ ਅੱਜ ਲਿਆ ਨਾ, ਬਸ ਉਹਦੇ ਵਰਗਾ ਆਨੰਦ ਹੀ ਨਹੀਂ ਹੈਗਾ। ਜਿਹੜੀ ਅੱਜ ਫੁੱਲਾਂ ਨਾਲ ਹੋਲੀ ਮਨਾਈ ਹੈ, ਉਹਦੇ ਵਰਗੀ ਹੋਲੀ ਨਹੀਂ ਹੈਗੀ। ਕਿਆ ਕਿਆ ਬਰਸਾਨਾ, ਕਿਆ ਵਰਿੰਦਾਵਨ, ਕਿਆ ਗੋਵਰਧਨ, ਕਿਆ ਗੋਕੁਲ, ਕਿਆ ਸਾਰਾ ਆਨੰਦ ਲਤਾ ਅੱਜ, ਨੰਦ ਗਾਉਂ ਦਾ ਆਨੰਦ ਲਤਾ। ਬੋਲ ਜੈ ਜੈ ਸ਼੍ਰੀ ਰਾਧੇ ਸ਼ਾਮ।